ਹਾਂਜੀ, ਤੁਹਾਨੂੰ ਵੀਡੀਓ ਦਿਖਾਉਣੇ ਆ ਕਿ ਇਹਦੇ ਬਾਬੇ ਦੀ ਵੀਡੀਓ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ ਕਿ ਜਦੋਂ ਇਹ ਆਉਂਦਾ ਆਪਣੇ ਚੇਲਿਆਂ ਦੇ ਨਾਲ ਤਾਂ ਇੱਕ ਮਹਿਲਾ ਇਸਦੇ ਪੈਰੀ ਹੱਥ ਲਗਾਉਂਦੀ ਹੈ ਤੇ ਪੈਰਾਂ ਦੇ ਵਿੱਚ ਹੀ ਡਿੱਗ ਕੇ ਜਿਹੜਾ ਕਿ ਇਸ ਨੂੰ ਮੱਥਾ ਟੇਕਦੀ ਹੈ। ਇੰਨਾ ਇਸ ਨੂੰ ਇਹਨੇ ਰੱਬ ਮੰਨਿਆ ਹੋਇਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਇਸ ਦੇ ਉੱਤੇ ਆਏ ਸੀ ਕਿ ਘਰ ਦੇ ਵਿੱਚ ਮਾਂ ਬਜ਼ੁਰਗ ਦੀ ਕਦੇ ਐਵੇਂ ਸੇਵਾ ਕੀਤੀ ਹੈ ਜਾਂ ਕਦੇ ਉਹਨਾਂ ਦੇ ਪੈਰੀ ਹੱਥ ਲਾਏ ਨੇ ਜਾਂ ਉਹਨਾਂ ਦੇ ਪੈਰਾਂ ਦੇ ਵਿੱਚ ਕਦੇ ਏਦਾਂ ਮੱਥਾ ਟੇਕਿਆ ਕਿ ਤੁਸੀਂ ਅਜਿਹੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗ ਕੇ ਮੱਥਾ ਟੇਕਦੇ ਹੋ। ਆਖਰ ਅਜਿਹੇ ਲੋਕਾਂ ਦੀ ਕੀ ਦੇਣ ਆ ਜਿਸ ਨੂੰ ਤੁਸੀਂ ਇੰਨਾ ਅੱਖਾਂ ਦੀਆਂ ਪਲਕਾਂ ਦੇ ਉੱਤੇ ਚੱਕੇ ਫਿਰਦੇ ਹੋ। ਤਾਂ ਇਹੀ ਬਾਬੇ ਦੀ ਤੁਹਾਨੂੰ ਅਸੀਂ ਇੱਕ ਹੋਰ ਵੀਡੀਓ ਦਿਖਾਉਣ ਜਾ ਰਹੇ ਹਾਂ। ਜੀ ਹਾਂ, ਇਹ ਕਹਿੰਦਾ ਕਿ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ, ਮੈਂ ਤਾਂ ਪਤਾ ਨਹੀਂ ਕਿੰਨੀ ਕੁ ਭਗਤੀ ਕੀਤੀ ਹੈ। ਇਸ ਤਰੀਕੇ ਦੀਆਂ ਜਿਹੜੀਆਂ ਕਿ ਅਨੇਕਾਂ ਵੀਡੀਓਜ਼ ਸਾਹਮਣੇ ਆਈਆਂ, ਪਰ ਜਿਵੇਂ ਇਹ ਆਸ਼ੀਰਵਾਦ ਮਹਿਲਾਵਾਂ ਨੂੰ ਦਿੰਦਾ, ਇਸ ਨੂੰ ਦੇਖ ਕੇ ਤੁਸੀਂ ਕੀ ਕਹੋਗੇ? ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਮਹਿਲਾ ਆਉਂਦੀ ਹੈ ਤੇ ਇਸ ਬਾਬੇ ਦੇ ਕੋਲ ਜਿਹੜਾ ਕਿ ਮੱਥਾ ਟੇਕਦੀ ਹੋਈ ਨਜ਼ਰ ਆਉਂਦੀ ਹੈ ਤੇ ਬਾਬਾ ਫਿਰ ਉਸ ਮਹਿਲਾ ਨੂੰ ਦੇਖ ਕੇ ਸ਼ਰਾਰਤ ਕਰਦਾ ਨਜ਼ਰ ਆ ਰਿਹਾ। ਕਦੇ ਦੇਖਿਆ ਵੀ ਹਾਂ ਵੀ ਜੇਕਰ ਕੋਈ ਆਪਦੇ ਆਪ ਨੂੰ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਕੋਈ ਅਜਿਹਾ ਮੰਨ ਹੀ ਨਹੀਂ ਸਕਦੇ ਜਿਹੜਾ ਕਿ ਦਿਲ ਤੇ ਤਨ ਮਨ ਤੋਂ ਜਿਹੜਾ ਕਿ ਪਰਮਾਤਮਾ ਨੂੰ ਧਿਆਉਂਦਾ ਹੋਵੇ ਤੇ ਉਸਦੀ ਲਿਵ ਪਰਮਾਤਮਾ ਦੇ ਨਾਲ ਲੱਗੀ ਹੋਵੇ। ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਤਾਂ ਲੋਕਾਂ ਦੇ ਵੱਲੋਂ ਪਖੰਡ ਹੀ ਕੀਤਾ ਜਾਂਦਾ ਤੇ ਪਖੰਡ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਸਾਡੇ ਵਰਗੇ ਜਿਹੜੇ ਲੋਕ ਨੇ ਉਹ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਨੇ, ਇਹਨਾਂ ਦੇ ਕੋਲ ਜਾ ਜਾ ਕੇ ਜੱਫੀਆਂ ਪਾ ਪਾ ਕੇ ਪਤਾ ਨਹੀਂ ਕੀ ਕੁਝ ਕਿਸ ਤਰੀਕੇ ਦੇ ਨਾਲ ਮੱਥੇ ਟੇਕੇ ਜਾਂਦੇ ਨੇ। ਹੁਣ ਇਹ ਮਹਿਲਾ ਤੁਸੀਂ ਵੀ ਦੇਖ ਸਕਦੇ ਹੋ ਕਿ ਇਹਨੂੰ ਮੱਥਾ ਟੇਕਦੀ ਹੈ ਤੇ ਬਾਬਾ ਫਿਰ ਇਸ ਦੇ ਨਾਲ ਇੰਜ ਸ਼ਰਾਰਤਾਂ ਕਰ ਰਿਹਾ ਜਿਵੇਂ ਕੋਈ ਛੋਟੇ ਜਿਹੇ ਬੱਚੇ ਨੂੰ ਸ਼ਰਾਰਤ ਕਰਦੇ ਹੁੰਦੇ ਆ, ਕਿ ਇਹ ਕਿੱਥੋਂ ਤੱਕ ਸਹੀ ਹੈ? ਠੀਕ ਹੈ, ਉਹਨੇ ਮੱਥਾ ਟੇਕਿਆ, ਪਹਿਲੀ ਗੱਲ ਤਾਂ ਅਜਿਹੇ ਪਖੰਡੀਆਂ ਦੇ ਕੋਲ ਜਾਣਾ ਨਹੀਂ ਚਾਹੀਦਾ। ਫਿਰ ਦੂਜੇ ਪਾਸੇ ਤੁਸੀਂ ਦੇਖ ਹੀ ਸਕਦੇ ਹੋ ਕਿ ਇਹਨੇ ਜਿਹੜਾ ਕਿ ਉਸਦਾ ਥੋੜਾ ਨੱਕ ਖਿੱਚਿਆ ਤੇ ਉਸਦੇ ਨਾਲ ਮਸ਼ਕਰੀਆਂ ਜਿਹੜਾ ਕਿ ਇਹ ਬਾਬਾ ਕਰਦਾ ਨਜ਼ਰ ਆ ਰਿਹਾ, ਕਿਵੇਂ ਨੇੜੇ ਨੇੜੇ ਲਾਉਣ ਦੀ ਜਿਹੜੀ ਕਿ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ। ਅਸੀਂ ਵੀਡੀਓ ਦੇ ਆਧਾਰ ਤੇ ਗੱਲ ਕਰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਆਪਦੇ ਆਪ ਨੂੰ ਆ ਦੇਹਧਾਰੀ ਬਾਬੇ ਬਣੇ ਹੋਏ ਨੇ ਨਾ, ਕਿ ਸਾਡੇ ਜਿੰਨੀ ਤਾਂ ਹੈ ਹੀ ਨਹੀਂ, ਅਸੀਂ ਤਾਂ ਲੋਕਾਂ ਦੀ ਇੰਨੀ ਕਦਰ ਕਰਦੇ ਹਾਂ, ਅਸੀਂ ਤਾਂ ਕਿਸੇ ਤੇ ਗਲਤ ਨਜ਼ਰ ਹੀ ਨਹੀਂ ਰੱਖਦੇ। ਪਰ ਜਿਸ ਤਰੀਕੇ ਨਾਲ ਬਾਬੇ ਨੇ ਇਸ ਮਹਿਲਾ ਨੂੰ ਦੇਖਿਆ, ਇਹ ਤੋਂ ਤਾਂ ਹੁਣ ਕਹਿਣ ਦੀ ਜ਼ਰੂਰਤ ਹੀ ਨਹੀਂ, ਲੋਕ ਖੁਦ ਵੀਡੀਓ ਦੇਖ ਕੇ ਅੰਦਾਜ਼ਾ ਲਗਾ ਸਕਦੇ ਨੇ ਕਿ ਨਜ਼ਰ ਕਿੰਨੀ ਕੁ ਸਾਫ਼ ਆ ਜਾਂ ਕੀ ਕੁਝ। ਕੀ ਇਸ ਤਰੀਕੇ ਦੇ ਨਾਲ ਅਜਿਹੇ ਲੋਕਾਂ ਨੂੰ ਸ਼ੋਭਾ ਦਿੰਦੀ ਹੈ ਜਿਹੜੇ ਆਪਦੇ ਆਪ ਨੂੰ ਇਹ ਕਹਾਉਂਦੇ ਨੇ ਅਸੀਂ ਰੱਬ ਨਾਲ ਜੁੜੇ ਹੋਏ ਹਾਂ, ਕਿ ਰੱਬ ਨਾਲ ਜੁੜਿਆ ਬੰਦਾ ਅਜਿਹੀਆਂ ਚੀਜ਼ਾਂ ਵੱਲ ਧਿਆਨ ਦਿੰਦਾ? ਤੁਸੀਂ ਆਪ ਹੀ ਦੇਖ ਸਕਦੇ ਹੋ। ਤਾਂ ਫਿਰ ਲੋਕ ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਸਮਝਦੇ? ਫਿਰ ਇਹੀ ਮਹਿਲਾਵਾਂ ਕਹਿ ਦਿੰਦੀਆਂ ਨੇ ਸਾਨੂੰ ਤਾਂ ਬਾਬੇ ਨੇ ਛੇੜ ਦਿੱਤਾ, ਸਾਡੇ ਨਾਲ ਬਾਬੇ ਨੇ ਛੇੜਛਾੜ ਕੀਤੀ ਹੈ, ਸਾਡੇ ਨਾਲ ਬਾਬੇ ਨੇ ਅਸ਼ਲੀਲ ਹਰਕਤ ਕੀਤੀ ਹੈ। ਭਾਈ ਪਹਿਲਾਂ ਹੀ ਤੁਸੀਂ ਬਾਬੇ ਨਾਲ ਲਿਮਟ ਦੇ ਵਿੱਚ ਰਿਹਾ ਕਰੋ। ਜੇਕਰ ਤੁਸੀਂ ਬਾਬੇ ਦੇ ਉੱਤੇ ਜਾ ਜਾ ਕੇ ਇਸ ਤਰੀਕੇ ਦੇ ਨਾਲ ਮੱਥੇ ਟੇਕੋਗੇ, ਐਵੇਂ ਉਹਨਾਂ ਨੂੰ ਹੱਥ ਲਾਉਂਗੇ, ਜੱਫੀਆਂ ਪਾ ਪਾ ਕੇ ਮੱਥੇ ਟੇਕੋਗੇ, ਫਿਰ ਬਾਬੇ ਨੂੰ ਤਾਂ ਖੁੱਲ੍ਹ ਹੋ ਜਾਂਦੀ ਆ। ਉਹਨਾਂ ਨੂੰ ਤਾਂ ਇਹ ਹੁੰਦਾ ਵੀ ਮਹਿਲਾ ਸਾਡੇ ਨੇੜੇ ਲੱਗੀ ਤਾਂ ਅਸੀਂ ਵੀ ਕੋਈ ਨਾ ਕੋਈ ਹਰਕਤ ਕਰੀਏ। ਤੁਸੀਂ ਇਸ ਗੱਲ ਨੂੰ ਗਲਤ ਨਾ ਲਿਓ, ਪਰ ਜਿਸ ਤਰੀਕੇ ਦੀ ਚੀਜ਼ ਜਿਹੜੀ ਕਿ ਦੇਖਣ ਨੂੰ ਮਿਲਦੀ ਆ, ਅਸੀਂ ਉਹਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ। ਪਖੰਡਵਾਦ ਇਸ ਕਦਰ ਵੱਧ ਚੁੱਕਿਆ ਕਿ ਲੋਕ ਇਹਨਾਂ ਦੇ ਸਾਹਮਣੇ ਅੰਨੇ ਹੋਏ ਫਿਰਦੇ ਨੇ ਕਿ ਇਹੀ ਸਾਡੇ ਕਰਤਾ ਧਰਤਾ ਨੇ, ਇੰਨਾ ਇਹਨਾਂ ਦੇ ਕੁਝ ਪੱਲੇ ਹੋਵੇ ਤਾਂ ਇਹਨਾਂ ਨੂੰ ਲੋੜ ਨਹੀਂ ਫਿਰ ਇੱਥੇ ਐਵੇਂ ਪਖੰਡ ਕਰਕੇ ਜਾਂ ਡੇਰੇ ਕਰਕੇ ਲੋਕਾਂ ਤੋਂ ਪੈਸੇ ਕਮਾਉਣ ਦੀ। ਇਹ ਤੁਹਾਡੇ ਸਿਰ ਦੇ ਉੱਤੋਂ ਕਮਾਈਆਂ ਕਰ ਰਹੇ ਨੇ। ਜੇਕਰ ਇੰਨਾ ਹੀ ਇਹਨਾਂ ਦੇ ਪੱਲੇ ਕੁਝ ਹੋਵੇ ਤਾਂ ਪਹਾੜਾਂ ਦੇ ਵਿੱਚ ਜਾ ਕੇ ਤਪੱਸਿਆ ਕਰਨ ਲੱਗ ਪੈਣ।
ਜਿਨ੍ਹਾਂ ਨੇ ਮਨ ਤਨ ਤੋਂ ਗੁਰੂ ਨੂੰ ਧਿਆਉਣਾ ਹੋਵੇ ਨਾ, ਤਾਂ ਉਹ ਅਜਿਹੀ ਦੁਨੀਆਦਾਰੀ ਤੋਂ ਦੂਰ ਰਹਿੰਦਾ। ਪਰ ਇੱਥੇ ਤਾਂ ਬਾਬੇ ਇਹ ਇਸ ਕੰਮਾਂ ਦੇ ਵਿੱਚ ਪੈ ਕੇ ਅਜਿਹੀ ਦੁਨੀਆਦਾਰੀ ਦੇ ਹੋਰ ਵੀ ਨੇੜੇ ਆਉਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਬਾਬੇ ਬਣਾਂਗੇ ਤਾਂ ਹੀ ਮਾੜੀ ਮੋਟੀ ਅਜਿਹੀ ਗੱਲਬਾਤ ਹੋ ਸਕਦੀ ਹੈ, ਉਂਝ ਤਾਂ ਕਿੱਥੇ, ਉਂਝ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਲੋਕ ਕਿਵੇਂ ਇਹੋ ਜਿਹੇ ਲੋਕਾਂ ਦੇ ਮਗਰ ਪੈ ਜਾਂਦੇ ਨੇ। ਪਰ ਫਿਰ ਪਖੰਡੀਆਂ ਦਾ ਵੀ ਬਹੁਤਾ ਟਾਈਮ ਜਿਹੜਾ ਕਿ ਚਿਹਰਾ ਉਹ ਨਹੀਂ ਰਹਿੰਦਾ ਤੇ ਉਹ ਕਦੇ ਨਾ ਕਦੇ ਬੇਨਕਾਬ ਹੋ ਜਾਂਦਾ, ਤੇ ਫਿਰ ਜਦੋਂ ਇਹਨਾਂ ਦੀ ਛਿੱਤਰ ਪਰੇਡ ਹੁੰਦੀ ਹੈ, ਇਹਨਾਂ ਦੀਆਂ ਵੀਡੀਓ ਵੀ ਫਿਰ ਨੈੱਟ ਤੇ ਬਹੁਤ ਜਲਦੀ ਵਾਇਰਲ ਹੋ ਜਾਂਦੀਆਂ ਨੇ। ਇੱਥੇ ਸਮਝਾਉਣ ਦਾ ਮਕਸਦ ਇਹੀ ਬਣਦਾ ਹੈ ਕਿ ਤੁਸੀਂ ਕਿਉਂ ਲੋਕ ਮੂਰਖ ਬਣ ਰਹੇ ਹੋ, ਅਜਿਹੇ ਲੋਕਾਂ ਦੇ ਪੈਰਾਂ ਦੇ ਵਿੱਚ ਗਿਰਦੇ ਹੋ, ਆਪਣੀ ਕਦਰ ਖੁਦ ਘਟਾ ਰਹੇ ਹੋ। ਕਿਉਂ, ਕੀ ਦੇਣਾ ਇਹਨਾਂ ਲੋਕਾਂ ਦੀ ਕਿ ਤੁਸੀਂ ਉਹਨਾਂ ਨੂੰ ਸਿਰ ਦੇ ਉੱਤੇ ਬਿਠਾਈ ਫਿਰਦੇ ਹੋ? ਤੁਹਾਨੂੰ ਉਹਨਾਂ ਵਿੱਚੋਂ ਹੀ ਰੱਬ ਦਿਖਣ ਲੱਗ ਜਾਂਦਾ। ਕੀ ਰੱਬ ਵਾਲੇ ਲੱਛਣ ਹੈਗੇ ਨੇ, ਕੀ ਬਾਬਿਆਂ ਵਾਲੇ ਲੱਛਣ ਹੈਗੇ ਨੇ ਜਿਵੇਂ ਤੇ ਇਹ ਲੋਕ ਕਰਦੇ ਨੇ? ਕਦੇ ਦੇਖਿਆ ਕਿਸੇ ਬੰਦੇ ਨੂੰ ਇਸ ਤਰੀਕੇ ਦੇ ਨਾਲ ਹੱਥ ਲਾਇਆ ਹੋਵੇ, ਕਦੇ ਕਿਸੇ ਬੰਦੇ ਦੇ ਨਾਲ ਚੌੜ ਕੀਤੀ ਹੋਵੇ ਜਾਂ ਬੰਦੇ ਨੂੰ ਜੱਫੀਆਂ ਪਾ ਕੇ ਬਾਬਿਆਂ ਨੇ? ਤੁਸੀਂ ਅਕਸਰ ਅਨੇਕਾਂ ਤੁਹਾਨੂੰ ਵੀਡੀਓਜ਼ ਦਿਖਾਈਆਂ ਨੇ, ਤੁਸੀਂ ਉਹਨਾਂ ਵੀਡੀਓ ਦੇ ਵਿੱਚ ਦੱਸਦੇ ਹੋ ਕਿਸੇ ਇੱਕ ਵੀਡੀਓ ਦੇ ਵਿੱਚ ਕੋਈ ਅਜਿਹੀ ਤਸਵੀਰ ਆਈ ਹੋਵੇ ਜਿਹਦੇ ਵਿੱਚ ਬਾਬੇ ਬੰਦਿਆਂ ਨੂੰ ਜੱਫੀਆਂ ਪਾਉਂਦੇ ਹੋਏ, ਉਹਨਾਂ ਨਾਲ ਸ਼ਰਾਰਤਾਂ ਕਰਦੇ ਹੋਏ ਜਾਂ ਉਹਨਾਂ ਦੇ ਮੂੰਹ ਨੂੰ ਟੱਚ ਕਰਦੇ ਹੋਏ ਜਾਂ ਉਹਨਾਂ ਦੇ ਹੱਥ ਲਾਉਂਦੇ ਹੋਏ ਦੇਖਿਆ ਹੋਵੇ। ਜਿੰਨੀਆਂ ਵੀ ਵੀਡੀਓਜ਼ ਆ ਹੁਣ ਤੱਕ ਅਸੀਂ ਦਿਖਾਈਆਂ, ਜੇ ਅੱਗੇ ਕੋਈ ਆ ਗਈ ਤਾਂ ਕੀ ਕਹਿਣਾ, ਪਰ ਹੁਣ ਤੱਕ ਜਿੰਨੀਆਂ ਵੀਡੀਓਜ਼ ਦਿਖਾਈਆਂ ਉਹਨਾਂ ਦੇ ਵਿੱਚ ਇਹੀ ਹੈ ਕਿ ਮਹਿਲਾਵਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਟੱਚ ਕਰਨ ਦੀ ਜਿਹੜੀ ਕੋਸ਼ਿਸ਼ ਅਜਿਹੇ ਪਖੰਡੀਆਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਤੁਸੀਂ ਲੋਕ ਕਿਉਂ ਨਹੀਂ ਸਮਝਦੇ? ਫਿਰ ਬਾਅਦ ਦੇ ਵਿੱਚ ਵੀ ਤਾਂ ਸਮਝਦੇ ਹੋ, ਪਹਿਲਾਂ ਹੀ ਸੁਚੇਤ ਹੋ ਜਾਓ। ਬਾਕੀ ਫਿਰ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
ਤੇ ਮੇਰੀ ਚੰਡੀਗੜ੍ਹ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ 280 ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ 120 ਰੁਪਏ ਲੱਗਣੇ ਆ। ਤੁਸੀਂ ਮੈਨੂੰ 120 ਰੁਪਏ ਦੀ ਹੈਲਪ ਕਰ ਦੋਗੇ? 120 ਰੁਪਏ ਜਾਂ 180 ਰੁਪਏ, ਉਹ ਵੀ ਮੈਂ ਬਿਨਾਂ ਕੁਛ ਖਾਧੇ ਤੁਰੀ ਜਾਵਾਂਗੀ, ਲਗਾਤਾਰ ਤੁਰਦੀ ਹਾਂ।
ਕਿੱਥੋਂ ਹੈਗੇ ਤੁਸੀਂ?
ਮੈਂ ਪੰਚਕੂਲਾ ਤੋਂ। ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਤੁਸੀਂ ਮੇਰਾ ਨੰਬਰ ਲੈ ਲਓ। ਤੁਸੀਂ
ਸੈਂਡ ਦੀ ਕੋਈ ਗੱਲ ਨਹੀਂ, ਪਰ ਸੱਚੇ ਨਿਕਲਣਾ ਚਾਹੀਦੀ ਨਾ ਇੱਥੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਲਓ।
ਇੱਥੇ ਪਤਾ ਕੀ ਹੈ, ਟੀਕੇ ਲਾਉਂਦੀਆਂ ਕੁੜੀਆਂ, ਬੜਾ ਕੁਛ ਕਰਦੀਆਂ।
ਨਹੀਂ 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 ਭਾਜੀ, ਮੈਂ ਨਹੀਂ ਇਦਾਂ ਦੀ ਹੈਗੀ। ਤੁਸੀਂ ਮੇਰਾ ਨੰਬਰ ਲੈ ਲਓ। ਮੈਂ ਰੱਬ ਜਾਣਦਾ, ਤੁਸੀਂ ਖੁਦ ਸੋਚੋ ਮੈਂ ਕਿਉਂ ਕਿਸੇ ਦੀ ਏਦਾਂ ਬੋਲ। ਮੈਂ ਆਪਣੇ ਖੁਦ 3500 ਰੁਪਇਆ ਕਮਾ ਲਿਆ ਵਾ।
ਕਿੱਥੋਂ, ਮਤਲਬ ਕੀ ਕਰਨ ਕੀ ਆਏ ਅੰਮ੍ਰਿਤਸਰ ਇੱਥੇ?
ਮੈਂ ਯਾਰ ਐਕਚੁਅਲੀ ਆਪਣਾ ਪੂਰਾ ਸਹਿਜ ਪਾਠ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀ।
ਅੱਛਾ। ਆਹ ਨੰਬਰ ਆ ਮੇਰਾ।
ਅੱਛਾ, ਠੀਕ ਹੈ।
ਹੱਥ ਦਿਖਾਇਓ ਮੈਨੂੰ। ਤਾਂ ਚੁੱਕਿਓ ਉਹਨੂੰ।
ਹੋ ਗਿਆ। ਅੱਛਾ, ਨੰਬਰ ਲਿਖਿਆ ਹੋਇਆ, ਇੱਕ ਓੰਕਾਰ ਲਿਖਿਆ, ਇੱਕ ਓੰਕਾਰ ਲਿਖਿਆ ਹੋਇਆ ਪੂਰਾ।
ਨਹੀਂ, ਤਾਂ ਚੁੱਕੋ ਤਾਂ ਪੂਰਾ, ਤਾਂ ਚੁੱਕੋ।
ਉਹ ਨੀ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੇ 2015 ਦੇ ਨਿਸ਼ਾਨ ਹੈ।
ਨਹੀਂ ਨਹੀਂ,
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਵੀ। ਮੇਰੇ ਲੈਗਸ ਤੇ ਵੀ ਨਿਸ਼ਾਨ ਗਏ
ਦਿਖਾਓ।
ਆ, ਮੇਰੇ ਲੈਗਸ ਤੇ ਵੀ ਚਿਕਨ। ਮੈਂ 100-200 ਰੁਪਏ ਲਈ ਝੂਠ ਕਿਉਂ ਬੋਲਾਂਗੀ ਯਾਰ?
ਚਲੋ ਬੈਠੋ, ਮੈਂ ਛੱਡ ਦਿੰਦਾ ਤੁਹਾਨੂੰ।
ਛੱਡ ਦੇ। ਨਹੀਂ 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 ਨਹੀਂ,
ਹਾਂ।
ਤੁਹਾਨੂੰ ਪਤਾ ਮੈਂ ਬਾਹਰ।
ਤੁਸੀਂ ਵੀ ਅੰਮ੍ਰਿਤਸਰ ਕਿਹਾ? ਮੈਂ ਐਕਚੁਅਲੀ ਰੈਤ ਦੇ ਵਿੱਚ ਹੈਗੀ ਆ ਤੇ ਮੈਂ ਹੁਣ 6 ਮੰਥ ਰੈਤ ਦੇ ਵਿੱਚ ਹੈਗੀ ਆ। ਜੇ ਹੋ ਸਕਦਾ ਮੈਨੂੰ 200 ਕੈਸ਼ ਹੀ ਦੇ ਦਿਓ।
ਗੂਗਲ ਪੇ ਕਰ ਦੂੰਗਾ ਮੈਂ ਤੁਹਾਨੂੰ।
ਯਾਰ, ਤੁਸੀਂ ਗੂਗਲ ਪੇ ਆਪੇ ਮੇਰੇ ਕੋਲ ਨਹੀਂ ਹੋਇਆ ਮੋਬਾਈਲ ਤੇ।
ਮੈਂ 100 ਰੁਪਏ ਕੇ ਮਤਲਬ ਲੋੜ ਹੈਗੀ ਮੈਨੂੰ ਇੱਥੇ, ਉਧਰ ਨਹੀਂ ਨਾ ਹੁੰਦੇ ਗੂਗਲ ਪੇ, ਮੈਨੂੰ 100 ਰੁਪਏ ਦੀ ਲੋੜ ਹੈਗੀ ਤਾਂ ਕਰਕੇ।
ਤੁਸੀਂ ਗੂਗਲ ਪੇ ਕਰ ਦਿਓ ਨਾ। ਅੱਛਾ, ਹਲੋ,
ਹਾਂ, ਮੈਨੂੰ ਕਾਲ ਕਰਿਓ।
ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਸਕੈਨਰ ਦੇ ਦੇਣੀ ਆ। ਹਲੋ 3।
ਇਹਦੇ ਕਰਨੇ।
ਹਾਂ, ਇਹਦੇ
ਉਹ ਦੇਖੋ ਜੀ, ਹਾਲੇ ਵੀ ਮੈਂ ਬੱਸ ਅੱਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ, ਉਹ ਹਾਲੇ ਵੀ ਜਾ ਕੇ ਮੰਗਦੀ ਪਈ ਆ, ਜਦ ਕਿ ਇਹਦੀ ਹੈਲਪ ਪੂਰੀ ਹੋ ਗਈ ਆ, ਉਹ ਹਾਲੇ ਵੀ ਜਾ ਕੇ ਮੰਗਦੀ ਵੀ। ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ। ਤੇ ਇੱਕ ਮਿੰਟ ਰੁਕਿਓ ਭੈਣੇ, ਹਲੇ ਵੀ ਨੀ ਪੂਰੇ ਹੋਏ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ, ਖਲੋ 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 ਖਲੋ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ
Please don't do this to me.
ਕਿੱਥੇ ਕਾ ਕਰਕੇ ਆਈ?
Don't do this to me.
ਇਹ ਦੇਖ ਲੋ, ਇਹਦੇ ਦੋਗਲੀਆਂ ਦੇ ਕੰਮ ਦੇਖੋ।
Sir, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜਦਾ ਮੈਂ ਤੇਰੇ, ਮੈਂ
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।
ਅੱਜ ਦੇ ਸਮੇਂ ਦੇ ਵਿੱਚ ਨਸ਼ਾ ਇਸ ਕਦਰ ਫੈਲ ਚੁੱਕਿਆ ਕਿ ਹੁਣ ਨਸ਼ੇ ਦੇ ਵਾਸਤੇ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਝੂਠ ਬੋਲਣਾ ਪੈ ਰਿਹਾ ਅਤੇ ਲੋਕਾਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ। ਜੀ ਹਾਂ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਨੌਜਵਾਨ ਕੁੜੀ ਜੋ ਕਿ ਮੁੰਡਿਆਂ ਦੀਆਂ ਮਿੰਨਤਾਂ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਉਸਨੇ ਜਾਣਾ ਹੈ, ਆਪਣੇ ਟਿਕਾਣੇ ਦੇ ਉੱਤੇ ਪਹੁੰਚਣਾ, ਪਰ ਉਸਦੇ ਕੋਲ ਕਿਰਾਇਆ ਨਹੀਂ ਹੈਗਾ, ਉਸਦੇ ਕੋਲ ਪੈਸੇ ਨਹੀਂ, ਪਲੀਜ਼ ਉਸਦੀ ਮਦਦ ਕੀਤੀ ਜਾਵੇ। ਕਾਫੀ ਜਿਹੜੀ ਕਿ ਰਿਕੁਐਸਟ ਇਸ ਲੜਕੀ ਦੇ ਵੱਲੋਂ ਮੁੰਡੇ ਨੂੰ ਕੀਤੀ ਜਾਂਦੀ ਹੈ ਤੇ ਮੁੰਡਾ ਸੋਚਦਾ ਵੀ ਚਲੋ ਕੋਈ ਨਹੀਂ, ਕਿਉਂਕਿ ਆਪਾਂ ਨੂੰ ਵੀ ਹੋ ਜਾਂਦਾ ਵੀ ਜਿਸ ਤਰੀਕੇ ਦੇ ਹਾਲਾਤ ਨੇ ਆਪਾਂ ਦੇਖ ਹੀ ਲੈਂਦੇ ਹਾਂ ਵੀ ਚਲੋ ਪੜ੍ਹੀ ਲਿਖੀ ਕੁੜੀ ਆ ਤਾਂ ਹੋ ਸਕਦਾ ਕਿ ਵਾਕਈ ਇਸ ਨੂੰ ਨੀਡ ਹੋਵੇ, ਤਾਂ ਉਸ ਮੁੰਡੇ ਨੇ ਉਸਦੀ ਮਦਦ ਕੀਤੀ। ਪਰ ਮੁੰਡੇ ਨੂੰ ਕਿਤੇ ਨਾ ਕਿਤੇ ਸ਼ੱਕ ਜ਼ਰੂਰ ਸੀ ਕਿ ਕਿਤੇ ਇਹ ਲੜਕੀ ਨਸ਼ਾ ਨਾ ਕਰਦੀ ਹੋਵੇ। ਪਹਿਲਾਂ ਉਸ ਨੂੰ ਦੇਖਿਆ ਤੇ ਉਸ ਤੋਂ ਬਾਅਦ ਉਸਦੀ ਵੀਡੀਓ ਵੀ ਬਣਾਈ ਤੇ ਉਸਦੀ ਮਦਦ ਵੀ ਕੀਤੀ ਪੈਸਿਆਂ ਦੀ। ਉਸ ਤੋਂ ਬਾਅਦ ਲੜਕੀ ਉਹ ਇੱਥੋਂ ਪੈਸੇ ਲੈ ਕੇ ਕਿਸੇ ਹੋਰ ਮੁੰਡਿਆਂ ਕੋਲ ਜਾਂਦੀ ਹੈ, ਉੱਥੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਉਹੀ ਰੋਣਾ ਧੋਣਾ ਪੇਸ਼ ਕਰਦੀ ਹੈ ਕਿ ਕਿਵੇਂ ਉਹ ਜਾਣਾ ਏ। ਮਤਲਬ ਕੀ ਪਤਾ ਲੱਗਿਆ ਕਿ ਅੱਜ ਦੇ ਹਾਲਾਤ ਇਸ ਕਦਰ ਵੱਧ ਚੁੱਕੇ ਨੇ ਕਿ ਨਸ਼ੇ ਦੀ ਦਲਦਲ ਦੇ ਵਿੱਚ ਮੁੰਡੇ ਕੁੜੀਆਂ ਧੱਸ ਚੁੱਕੇ ਨੇ ਤੇ ਹੁਣ ਕੁੜੀਆਂ ਨੂੰ ਸੜਕਾਂ ਤੇ ਉਤਰ ਕੇ ਇੰਨਾ ਕੁ ਜ਼ਿਆਦਾ ਝੂਠ ਬੋਲਣਾ ਪੈ ਰਿਹਾ, ਕਾਹਦੇ ਪਿੱਛੇ? ਸਿਰਫ ਨਸ਼ੇ ਦੀ ਪੂਰਤੀ ਦੇ ਲਈ। ਅਸੀਂ ਇੰਸਟਾਗ੍ਰਾਮ ਦੇ ਉੱਤੇ ਦੇਖਿਆ ਕਿ ਅਨੇਕਾਂ ਵੀਡੀਓਜ਼ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ, ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਜਿੱਥੇ ਕੁੜੀਆਂ ਦੇ ਵੱਲੋਂ ਉੱਥੇ ਘਟੀਆ ਕੰਟੈਂਟ ਪਾਇਆ ਜਾ ਰਿਹਾ। ਪਰ ਕੁੜੀਆਂ ਦੇ ਹਾਲਾਤ ਕੀ ਨੇ ਤੁਸੀਂ ਆਪ ਹੀ ਦੇਖ ਸਕਦੇ ਹੋ। ਵੀਡੀਓ ਤੁਹਾਨੂੰ ਹਰ ਇੱਕ ਚੀਜ਼ ਬਿਆਨ ਕਰ ਦੇਗੀ ਕਿ ਕਿਵੇਂ ਦੇ ਹਾਲਾਤ ਜਿਹੜੇ ਕਿ ਬਣ ਚੁੱਕੇ ਨੇ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ, ਨਸ਼ੇ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਜਵਾਨੀ ਨੂੰ ਖਤਰਨਾਕ ਬਣਾ ਦਿੱਤਾ ਗਿਆ। ਅੱਜ ਪੰਜਾਬ ਦੇ ਵਿੱਚ ਮੁੰਡੇ ਤਾਂ ਛੱਡੋ, ਕੁੜੀਆਂ ਵੀ ਹੁਣ ਨਸ਼ੇ ਦੀ ਪੂਰਤੀ ਵਾਸਤੇ ਗਲਤ ਕੰਮ ਕਰਨ ਵਾਸਤੇ ਉਤਰ ਚੁੱਕੀਆਂ ਨੇ। ਤਾਂ ਕੁੜੀ ਦੀ ਉਮਰ ਕਿੰਨੀ ਕੁ ਹੋਣੀ? ਤਾਂ ਇਸ ਅਜਿਹੇ ਲੋਕਾਂ ਨੂੰ ਬਚਾਉਣਾ ਚਾਹੀਦਾ, ਅਜਿਹੇ ਲੋਕਾਂ ਦੀ ਮਦਦ ਸਾਨੂੰ ਕਰਨੀ ਚਾਹੀਦੀ ਹੈ। ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਾਂ ਫਿਰ ਇਹਨਾਂ ਦੇ ਮਾਪਿਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ, ਕਿਉਂਕਿ ਹੁਣ ਥੋੜਾ ਬਹੁਤ ਆਪ ਮੁਹਾਰੇ ਵੀ ਅਜਿਹੇ ਲੋਕਾਂ ਦੀ ਮਦਦ ਕਰਨੀ ਪਵੇਗੀ। ਕਿਵੇਂ ਇਸ ਕੁੜੀ ਨੇ ਮਿੰਨਤਾਂ ਕੀਤੀਆਂ, ਇੱਕ ਵਾਰ ਤਾਂ ਯਕੀਨ ਆ ਜਾਂਦਾ ਵੀ ਵਾਕਈ ਕੁੜੀ ਕਾਫੀ ਤਕਲੀਫ 'ਚ ਆ, ਤੇ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਨਸ਼ੇ ਵਾਸਤੇ ਇਸ ਲੜਕੀ ਦੇ ਵੱਲੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ। ਦੇਖੋ ਇਹ ਵੀਡੀਓ।